ਦੇਸ਼ ਦੇ ਕਿਸਾਨਾਂ ਦੇ ਨਾਲ। ਮੈਂ ਦੇਖ ਰਿਹਾ ਸੀਗਾ ਕਿ ਜਿਹੜਾ 100 ਕੁਛ ਰੁਪਏ ਦਾ ਵਾਧਾ ਹੈਗਾ, ਉਹ ਅਗਰ ਉਹਨੂੰ ਪਰਸੈਂਟੇਜ ਵਾਈਜ਼ ਦੇਖੀਏ, ਪਿਛਲੇ ਸਾਲ ਦੀ ਮਿਨੀਮਮ ਸਪੋਰਟ ਪ੍ਰਾਈਸ ਦੇ ਮੁਕਾਬਲੇ ਤੇ 5.5 ਪੈਸੇ ਉਹ ਵਧਾਇਆ ਗਿਆ ਵਾ, 5.5%। ਇਸ ਤਰ੍ਹਾਂ ਹੀ ਤਕਰੀਬਨ 5.5 6% ਦੂਸਰੀਆਂ ਫਸਲਾਂ ਦੀ ਐਮਐਸਪੀ ਆ। ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਜਦ ਇਨ ਕਾਸਟ ਆਫ ਇਨਪੁਟ ਖੇਤੀ ਦੇ ਵਿੱਚ ਬੇਤਹਾਸ਼ਾ ਕੀਮਤਾਂ ਵਧੀਆਂ ਨੇ, ਇਸ ਬਹੁਤ ਮਾਮੂਲੀ ਜਿਹੀ ਹਾਸੋਹੀਣੀ ਜਿਹੜੀ ਇਨਕਰੀਜ਼ ਕੀਤੀ ਮਿਨੀਮਮ ਸਪੋਰਟ ਪ੍ਰਾਈਸ ਦੀ, ਉਹ ਆਲ ਇੰਡੀਆ ਕਿਸਾਨ congress ਉਹਨੂੰ ਮੁੱਢੋਂ ਰੱਦ ਕਰਦੀ ਹੈ ਔਰ ਮੋਦੀ ਸਾਹਿਬ ਤੇ ਬੀਜੇਪੀ ਦੀ ਸਰਕਾਰ ਨੂੰ ਉਹਨਾਂ ਦਾ ਵਾਅਦਾ ਚੇਤੇ ਕਰਾਉਂਦੀ ਆ ਜੋ ਉਹਨਾਂ ਨੇ ਆਪ 2014 ਚ ਵਾਅਦਾ ਕੀਤਾ ਸੀ, 10 ਸਾਲ ਪਿੱਛੇ, ਕਿ ਸਾਡੀ ਸਰਕਾਰ ਬਣਾਓ, ਅਸੀਂ ਕਿਸਾਨਾਂ ਦੀ ਆਮਦਨ ਡਬਲ ਕਰਾਂਗੇ ਔਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ, ਜਿਹਦੇ ਹਿਸਾਬ ਨਾਲ C2 plus 50% profit on MSP fix ਕੀਤਾ ਜਾਵੇਗਾ। ਅਗਰ ਅੱਜ ਝੋਨੇ ਦੀ ਉਸ ਫਾਰਮੂਲੇ ਦੇ ਹਿਸਾਬ ਨਾਲ ਕੀਮਤ ਅਦਾ ਸੈੱਟ ਕੀਤੀ ਜਾਵੇ ਤਾਂ ਉਹ ਲਗਭਗ 3100 ਰੁਪਈਆ ਕੁਇੰਟਲ ਬਣਦੀ ਹੈ, ਜਦਕਿ ਅਸਲ ਕੀਮਤ ਹੁਣ ਮੋਸਟਲੀ ਅਰਾਊਂਡ 2300 ਰੁਪਈਆ ਵਾ। 800 ਰੁਪਈਆ ਜਿਹੜਾ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਹਕੂਕ ਬੀਜੇਪੀ ਦੀ ਸਰਕਾਰ ਨੇ ਮਾਰਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅੱਜ ਦੀ ਇਸ ਮੀਟਿੰਗ ਵਿੱਚ ਮਤਾ ਵੀ ਪਾਸ ਕਰਦੇ ਹਾਂ ਕਿ ਇਸ ਕੀਮਤ ਨੂੰ ਇਸ ਦੁਬਾਰਾ ਮੁੜ ਵਿਚਾਰ ਕਰਕੇ ਸਵਾਮੀਨਾਥਨ ਕਮੇਟੀ ਰੈਕਮੈਂਡੇਸ਼ਨ ਦੇ ਹਿਸਾਬ ਨਾਲ C2 50% ਫਾਰਮੂਲੇ ਦੇ ਹਿਸਾਬ ਨਾਲ ਝੋਨੇ ਦੀ ਐਮਐਸਪੀ ਔਰ ਦੂਸਰੀਆਂ ਫਸਲਾਂ ਦੀ ਜਿਹੜੀ ਐਮਐਸਪੀ ਉਹ ਤੈਅ ਕੀਤੀ ਜਾਵੇ। ਨਾਲ ਨਾਲ ਕੇਂਦਰ ਸਰਕਾਰ ਨੇ ਪ੍ਰੀ ਬਜਟ ਮੀਟਿੰਗਸ ਤੈਅ ਕੀਤੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਫਾਈਨੈਂਸ ਮਿਨਿਸਟਰ ਨੇ। ਤੁਸੀਂ ਹੈਰਾਨ ਹੋਵੋਗੇ ਕਿ Finance Minister of India budget ਬਣਾਉਣ ਜਾ ਰਹੇ ਨੇ ਤੇ ਜਿਹੜੇ ਐਗਰੀਕਲਚਰ ਸਟੇਕ ਹੋਲਡਰਸ ਨੇ, ਜਿਹੜੇ ਕਿਸਾਨ ਨੇ, ਜਿਹੜੀਆਂ ਕਿਸਾਨਾਂ ਦੀਆਂ ਬਹੁਤ ਵੱਡੀਆਂ ਜਥੇਬੰਦੀਆਂ ਨੇ ਦੇਸ਼ ਭਰ ਵਿੱਚ, ਜਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਦੇ ਕਿਸਾਨ ਵਿੰਗ ਨੇ, ਜਿਵੇਂ ਕਿ ਆਲ ਇੰਡੀਆ ਕਿਸਾਨ congress ਹੈ, ਉਹਨਾਂ ਨੂੰ ਸੱਦਿਆ ਹੀ ਨਹੀਂ ਉਸ ਮੀਟਿੰਗ ਦੇ ਵਿੱਚ। ਪ੍ਰੀ ਬਜਟ ਮੀਟਿੰਗਸ ਵਿੱਚ ਕਾਰਪੋਰੇਟਸ ਨੂੰ ਇਨਵੀਟੇਸ਼ਨ ਦਿੱਤਾ ਗਿਆ, ਬਿਜ਼ਨਸ ਸਟੇਕ ਹੋਲਡਰਸ ਨੂੰ ਦਿੱਤਾ ਗਿਆ, ਉਹਦੇ ਚ EMPLOYEES ਦੇ ਸਟੇਕ ਹੋਲਡਰਸ ਨੂੰ ਇਨਵੀਟੇਸ਼ਨ ਦਿੱਤੀ ਗਈ। ਕੱਲਾ ਕਿਸਾਨ ਖੇਤੀ ਸੈਕਟਰ ਹੈ ਜਿਹਦੇ ਚ ਕਿਸਾਨਾਂ ਨੂੰ ਦੇਸ਼ ਦਾ ਬਜਟ ਬਣਨ ਜਾ ਰਿਹਾ, ਲੇਕਿਨ ਉਹਨਾਂ ਦੀ ਕੋਈ ਪੁੱਛਗਿੱਛ ਉਹਦੇ ਵਿੱਚ ਨਹੀਂ ਕੀਤੀ ਜਾ ਰਹੀ। ਇਸ ਤੋਂ ਅੱਗੇ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਇੱਕ ਬੜੇ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਵਾ। ਸਾਡਾ ਸਭ ਤੋਂ ਜ਼ਿਆਦਾ ਇਸ ਵਕਤ ਭਖਦਾ ਮੁੱਦਾ ਹੈ ਪੰਜਾਬ ਦਾ ਜ਼ਮੀਨ ਹੇਠਲਾ ਪਾਣੀ ਦਾ ਸਤਰ ਬਹੁਤ ਤੇਜ਼ੀ ਨਾਲ ਗਿਰਦਾ ਜਾ ਰਿਹਾ ਵਾ। ਤੁਸੀਂ ਦੇਖ ਲਿਆ ਸਭ ਨੇ ਕਿ ਜਿਹੜੀ ਰੀਸੈਂਟ ਰਿਪੋਰਟਸ ਆਈਆਂ, ਜਿਹੜੇ ਗਰਾਊਂਡ ਵਾਟਰ ਬਲਾਕਸ ਨੇ ਪੰਜਾਬ ਦੇ ਵਿੱਚ, ਉਹ 153 ਗਿਣੇ ਗਏ ਨੇ। ਗਵਰਨਮੈਂਟ ਆਫ ਇੰਡੀਆ ਵੱਲੋਂ ਨਿਰਧਾਰਤ ਬਲਾਕਸ ਜਿਹੜੇ ਨੇ, ਗਰਾਊਂਡ ਵਾਟਰ ਬਲਾਕਸ, ਉਹਨਾਂ ਚੋਂ 119 ਜਿਹੜੇ ਨੇ ਉਹ ਅੱਜ ਰੈੱਡ ਜ਼ੋਨ ਵਿੱਚ ਆਏ ਹੋਏ ਨੇ, ਡਾਰਕ ਜ਼ੋਨ ਵਿੱਚ ਆਏ ਨੇ। ਔਰ ਕੈਲਕੂਲੇਸ਼ਨ ਮੁਤਾਬਕ Punjab ਦਾ ground water stands exploited at 76%। ਮਤਲਬ ਫਰਜ਼ ਕਰੋ ਜੇ ਸਾਡੇ ਕੋਲ 100% ਪਾਣੀ ਹੈ ਤੇ ਉਹਦੇ ਚੋਂ 76% ਪਾਣੀ ਜਿਹੜਾ ਵਾ ਉਹ ਇਸ ਵਕਤ ਐਕਸਪਲੋਇਟ ਹੋ ਚੁੱਕਾ ਧਰਤੀ ਥੱਲੜਾ। ਔਰ ਅਗਰ ਅਸੀਂ ਇਸੇ ਤਰੀਕੇ ਨਾਲ ਪਾਣੀ ਨੂੰ ਐਕਸਪਲੋਇਟ ਕਰਦੇ ਰਹੇ ਤੇ ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ ਜਿਹੜਾ ਵਾ ਉਹ ਬੰਜਰ ਧਰਤੀ ਹੋਵੇਗਾ, ਕਿਉਂਕਿ ਪੰਜਾਬ ਦੇ ਕੋਲ ਪਾਣੀ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਕੁਦਰਤੀ ਸਰੋਤ ਨਹੀਂ, ਜਿਵੇਂ ਕਿ ਦੂਸਰੀਆਂ ਸਟੇਟਾਂ ਦੇ ਕੋਲ ਮਾਰਬਲ ਹੈ, ਰਾਜਸਥਾਨ ਕੋਲ ਕੋਲਾ ਹੈ, ਬੌਕਸਾਈਡ ਹੈ, ਆਇਰਨ ਓਰ ਹੈ, ਲੇਕਿਨ ਪੰਜਾਬ ਦੇ ਵਿੱਚ ਸਿਵਾਏ ਪਾਣੀ ਤੋਂ ਹੈ ਨਹੀਂ। ਸੋ ਇਸ ਕਰਕੇ ਪੰਜਾਬ ਸਰਕਾਰ ਤੇ ਮੈਂ ਇੱਥੇ ਨੁਕਤਾਚੀਨੀ ਕਰਨਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਪਿਛਲੇ 2 ਸਾਲ ਤੋਂ ਵੱਧ ਦੀ ਸਰਕਾਰ ਦੇ ਵਿੱਚ ਭਗਵੰਤ ਮਾਨ ਨੇ ਇੱਕ ਵੀ ਮੀਟਿੰਗ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਕੀਤਾ ਜਾਣਾ ਵਾ, ਗਰਾਊਂਡ ਵਾਟਰ ਦੀ ਡਿਪਲੀਸ਼ਨ ਜਿਹੜੀ ਆ ਉਹਦੇ ਤੇ ਉਹਨੂੰ ਕਿੱਦਾਂ ਕੰਟਰੋਲ ਕੀਤਾ ਜਾਣਾ ਵਾ, ਉਹਦੇ ਤੇ ਕੋਈ ਚਰਚਾ ਨਹੀਂ ਕੀਤੀ। ਔਰ ਇਹਦੇ ਨਾਲ ਨਾਲ ਇਹ ਵੀ ਕਹਿਣਾ ਜ਼ਰੂਰੀ ਕਿ ਇੱਕ ਬਹੁਤ ਵੱਡਾ ਫਰਾਡ ਖੇਡਿਆ ਜਾ ਰਿਹਾ ਵਾ ਸਾਰੇ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ, ਔਰ ਜਿਹੜਾ ਕੈਨਾਲ ਸਿਸਟਮ ਹੈਗਾ, ਇਹ ਜਿਹੜੇ ਨਹਿਰੀ ਪਟਵਾਰੀ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਭਗਵੰਤ ਮਾਨ ਦੀ ਸਰਕਾਰ ਕਿ ਤੁਸੀਂ ਇੱਕ ਰਿਪੋਰਟ ਬਣਾ ਕੇ ਦਿਓ ਕਿ ਸਾਡਾ ਜਿਹੜਾ ਨਹਿਰੀ ਪਾਣੀ ਆ ਉਹ 100% ਖੇਤਾਂ ਦੀ ਸਿੰਚਾਈ ਕਰਨ ਜਾ ਰਿਹਾ ਵਾ, ਕਰ ਰਿਹਾ ਵਾ, ਜਦ ਕਿ ਅਸਲੀਅਤ ਇਹ ਆ ਕਿ ਅੱਜ ਲਗਭਗ 21% ਜਿਹੜੀ ਸਹੀ ਰਿਪੋਰਟ ਆ ਉਹ ਖਾਲਾਂ ਦੇ ਰਾਹੀਂ ਜਾਂ ਕਨਾਲ ਵਾਟਰ ਜਾਂ ਜਿਹੜੀਆਂ ਸਾਡੀਆਂ ਕੱਸੀਆਂ ਬਣੀਆਂ ਨੇ ਉਹਦੇ ਰਾਹੀਂ 21% ਦੇ ਕਰੀਬ ਖੇਤੀ ਦੀ ਸਿੰਚਾਈ ਹੋ ਰਹੀ ਆ। ਅਗਰ 100% ਨਹਿਰੀ ਪਾਣੀ ਲੱਗਦਾ ਹੁੰਦਾ ਤੇ ਫਿਰ 14.5 ਲੱਖ ਟਿਊਬਵੈੱਲ ਤਾਂ ਬੰਦ ਹੋ ਜਾਣਾ ਚਾਹੀਦਾ ਸੀਗਾ। ਸਾਦਾ ਜਿਹਾ ਇੱਕ ਮੇਰਾ ਸਵਾਲ ਆ ਸਰਕਾਰ ਨੂੰ ਕਿ ਤੁਸੀਂ ਕਹਿੰਦੇ ਕਿ ਨਹਿਰੀ ਪਾਣੀ ਲੱਗ ਗਿਆ 100% ਪੰਜਾਬ ਦੀਆਂ ਜ਼ਮੀਨਾਂ ਨੂੰ, ਤੇ ਫਿਰ 14.5 ਲੱਖ ਟਿਊਬਵੈੱਲ ਕਿਉਂ ਚਲਾ ਰਹੇ ਹੋ ਤੁਸੀਂ? ਫਿਰ ਏਡੀ ਵੱਡਾ ਬੋਝ ਪੰਜਾਬ ਸਰਕਾਰ ਕਿਉਂ ਉੱਤੇ ਪਾ ਰਹੀ ਹੈ? ਇਸ ਕਰਕੇ ਔਰ ਪਟਵਾਰੀਆਂ ਦੇ ਜਿਹੜਾ ਪ੍ਰਧਾਨ ਹੈ ਜਸਕਰਨ ਸਿੰਘ ਗਹਿਰੀ ਬੁੱਟਰ, ਉਹਦੇ ਤੇ ਪਰਚੇ ਦਰਜ ਕੀਤੇ, ਉਹਨੂੰ ਸਸਪੈਂਡ ਕੀਤਾ ਗਿਆ। ਬਹੁਤ ਸਾਰੇ ਪਟਵਾਰੀਆਂ ਨੂੰ, ਨਹਿਰੀ ਪਟਵਾਰੀਆਂ ਨੂੰ ਚਾਰਜ ਸ਼ੀਟ ਕੀਤਾ ਗਿਆ। ਇੱਕ ਤਾਂ ਬੰਦ ਕੀਤਾ ਜਾਣਾ ਚਾਹੀਦਾ ਫਾਲਸ ਪ੍ਰੋਪਗੈਂਡਾ, because ਕੱਲ੍ਹ ਨੂੰ ਹਰਿਆਣਾ ਜਾ ਕੇ ਸੁਪਰੀਮ ਕੋਰਟ 'ਚ ਕਹੇਗਾ ਕਿ ਪੰਜਾਬ ਨੂੰ ਤਾਂ ਜੀ ਜਿਹੜਾ ਦਰਿਆਵਾਂ ਦਾ ਪਾਣੀ ਇਹਦੀ ਲੋੜ ਹੀ ਨਹੀਂ ਗੀ, ਇਹ ਤਾਂ ਸੈਲਫ ਸਫੀਸ਼ੀਐਂਟ ਆ, ਇਹ ਤਾਂ 100% ਇਰੀਗੇਸ਼ਨ ਪੰਜਾਬ ਦੀਆਂ ਖੇਤਾਂ ਦੀ ਹੋ ਰਹੀ ਹੈ ਨਹਿਰੀ ਪਾਣੀ ਦੇ ਨਾਲ। ਇਸ ਕਰਕੇ ਭਗਵੰਤ ਮਾਨ ਇਹ ਕਿਉਂ ਕਰ ਰਿਹਾ ਵਾ? ਇਹਨਾਂ ਦਾ ਜਿਹੜਾ ਸੈਕਟਰੀ ਮਿਸਟਰ ਕ੍ਰਿਸ਼ਨ ਕੁਮਾਰ ਹੈ ਉਹ ਕਿਉਂ ਕਰ ਰਿਹਾ ਵਾ? ਕੀ ਕੇਜਰੀਵਾਲ ਉੱਤੋਂ ਕਹਿ ਕੇ ਕਰਵਾ ਰਿਹਾ, ਰਾਘਵ ਚੱਢਾ ਕਹਿ ਕੇ ਕਰਵਾ ਰਿਹਾ? ਇਹ ਗੱਲ ਦਾ ਕਲੈਰੀਫਿਕੇਸ਼ਨ ਪੰਜਾਬ ਸਰਕਾਰ ਨੂੰ ਤੁਰੰਤ ਦੇਣੀ ਚਾਹੀਦੀ ਕਿ why are they arm twisting canal patwaris to give a report that 100% of Punjab's irrigation agricultural land is being irrigated by the canal system. ਇੱਕ ਤਾਂ ਇਹ ਮੈਂ ਕਹਿਣਾ ਚਾਹੁੰਦਾ। ਦੂਜਾ ਮੈਂ ਪਾਣੀ ਦੇ ਸਤਰ ਦੀ ਗੱਲ ਕਰ ਰਿਹਾ ਸੀਗਾ। ਭਗਵੰਤ ਮਾਨ ਨੇ ਮੂੰਗੀ ਤੇ ਮੱਕੀ ਦੇ ਉੱਤੇ ਦਿੱਤੀ ਆ MSP।
ਪਿਛਲੇ ਸਾਲ ਵੀ ਦਿੱਤੀ, ਇਸ ਸਾਲ ਵੀ ਦਿੱਤੀ। 90% ਪਿਛਲੇ ਸਾਲ ਜਿਹੜੀ ਮੂੰਗੀ ਤੇ ਮੱਕੀ ਆ, ਉਹ ਡਿਸਟ੍ਰੈਸ ਸੇਲ ਵਿੱਚ ਗਈ ਆ। ਮੈਨੂੰ ਯਾਦ ਹੈ, ਪਿਛਲੇ ਸਾਲ ਮੂੰਗੀ ਦਾ ਰੇਟ ਰੱਖਿਆ ਸੀ 7275 ਰੁਪਏ ਕੁਇੰਟਲ ਤੇ ਕਿਸੇ ਨੇ 5000 ਨੂੰ ਕੁਇੰਟਲ ਵੇਚਤੀ ਪ੍ਰਾਈਵੇਟ ਸੈਕਟਰ ਵਿੱਚ, ਕਿਸੇ ਨੇ 6000 ਨੂੰ ਵੇਚਤੀ, ਕਿਸੇ ਨੇ 4000 ਨੂੰ ਵੇਚਤੀ। ਔਰ ਇਹ ਗੱਲ ਵਿਧਾਨ ਸਭਾ 'ਚ ਵੀ ਉਠਾਈ, ਲੇਕਿਨ ਉਹਨਾਂ ਨੇ ਕੋਈ ਗੱਲ ਨੂੰ ਇਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਫਿਰ ਐਮਐਸਪੀ ਦਿੱਤੀ ਹੈ। ਜਗਰਾਵਾਂ ਦੀ ਮੰਡੀ ਮੱਕੀ ਦੀ ਇੱਕ ਇੰਪੋਰਟੈਂਟ ਮੰਡੀ ਆ, ਮਾਨਸਾ ਹੈ, ਸੁਨਾਮ ਹੈ, ਇਹਨਾਂ ਚੋਂ ਰਿਪੋਰਟ ਆ ਰਹੀ ਆ, ਮੂੰਗੀ ਦੀ ਮੰਡੀਆਂ ਨੇ ਇਹ, ਰਿਪੋਰਟਸ ਆ ਰਹੀਆਂ ਕਿ ਦੁਬਾਰਾ ਫਿਰ ਡਿਸਟ੍ਰੈਸ ਸੇਲ ਹੋ ਰਹੀ ਆ। ਸਰਕਾਰੀ ਖਰੀਦ ਕੋਈ ਨਹੀਂ ਕੀਤੀ ਜਾ ਰਹੀ ਤੇ ਪ੍ਰਾਈਵੇਟ ਜਿਹੜੇ ਵਪਾਰੀ ਨੇ ਉਹ ਖਰੀਦ ਕਰ ਰਹੇ ਨੇ। ਸੋ ਪਾਣੀ ਜਿਹੜਾ ਵਾ, ਉਹਦੇ ਬਾਰੇ ਇਸ ਸਰਕਾਰ ਦਾ ਕੋਈ ਰੋਡ ਮੈਪ ਵੀ ਹੈ ਨਹੀਂਗਾ, ਏਜੰਡਾ ਵੀ ਹੈ ਨਹੀਂਗਾ। ਇਹਦੇ 'ਚ ਮੈਂ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਕੇਂਦਰ ਸਰਕਾਰ ਹੈ, ਉਹ ਕਣਕ ਤੇ ਝੋਨੇ ਦੀ ਖਰੀਦ ਕਰਨ ਵਾਸਤੇ ਗਵਰਨਮੈਂਟ ਆਫ ਇੰਡੀਆ ਹਰ ਸਾਲ ਲਗਭਗ 80,000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਦੇ ਰਹੀ ਹੈ, CCL। ਔਰ ਝੋਨੇ ਦਾ ਜਿਹੜਾ CCL ਹੈ, I think current season the approximately 45,000 crore ਰੁਪਈਆ ਝੋਨੇ ਦੀ CCL limit ਦੇ ਉੱਤੇ ਖਰੀਦ ਕੀਤੀ ਜਾਣੀ ਆ। ਮਤਲਬ ਪੰਜਾਬ ਦੀਆਂ ਸਾਰੀਆਂ ਏਜੰਸੀਆਂ ਨੇ ਕੇਂਦਰ ਦੇ ਵਾਸਤੇ ਖਰੀਦ ਕਰਕੇ ਉਹਨਾਂ ਨੂੰ ਦੇ ਦੇਣੀ। ਤਾਂ ਮੈਂ ਚੀਫ ਮਿਨਿਸਟਰ ਨੇ ਨਾ ਮੈਨੂੰ ਟਾਈਮ ਦਿੱਤਾ, ਨਾ ਮੈਨੂੰ ਵਿਧਾਨ ਸਭਾ ਵਿੱਚ ਸੁਣਿਆ, ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕੇਂਦਰ ਸਰਕਾਰ ਨਾਲ ਜਾ ਕੇ 1 ਟੂ 1 ਐਗਰੀਕਲਚਰ ਮਿਨਿਸਟਰ ਨਾਲ ਗੱਲ ਕਰੋ। ਉੱਥੇ ਉਹਨਾਂ ਨੂੰ ਸਮਝਾਓ ਕਿ ਜਿਹੜਾ 45,000 ਕਰੋੜ ਰੁਪਏ ਦੀ ਤੁਸੀਂ ਦੇ ਰਹੇ ਹੋ ਸਾਨੂੰ CCL limit, ਇਸੇ 45,000 ਕਰੋੜ ਵਿੱਚ, ਅਸੀਂ ਤੁਹਾਡੇ ਕੋਲ ਪੈਸਾ ਹੋਰ ਨਹੀਂ ਮੰਗਦੇ ਕੇਂਦਰ ਦੇ ਕੋਲੋਂ, ਇਸੇ ਹੀ 45,000 ਕਰੋੜ ਵਿੱਚ ਪਹਿਲੇ ਸਾਲ ਸਾਨੂੰ ਲਗਭਗ 22,500 ਕਰੋੜ ਰੁਪਏ ਦੀ ਜਿਹੜਾ ਯੂਟਿਲਾਈਜੇਸ਼ਨ ਆ, ਉਹ ਜਿਹੜੀਆਂ ਦੂਜੀਆਂ ਸਾਉਣੀ ਦੀਆਂ ਫਸਲਾਂ ਨੇ ਉਹਦੇ ਤੇ MSP ਦੇ ਦਿਓ ਪ੍ਰੋਪਰ, ਕਿਉਂਕਿ ਕਿਸੇ ਵੀ ਜ਼ਿਮੀਂਦਾਰ ਨੇ ਝੋਨਾ ਉਦੋਂ ਤੱਕ ਬੀਜਣਾ ਨਹੀਂ ਛੱਡਣਾ ਜਦ ਤੱਕ ਉਹਨੂੰ MSP ਵਾਲੀ ਕਮਿਟਡ ਪ੍ਰਾਈਸ, ਜਿਵੇਂ ਕਿ ਝੋਨੇ ਤੇ ਦਿੱਤੀ ਜਾਂਦੀ ਆ, ਉਹ ਨਾ ਮਿਲੀ, ਉਹਨਾਂ ਨੇ ਝੋਨਾ ਨਹੀਂ ਛੱਡਣਾ। ਉਹ ਝੋਨਾ ਉਦੋਂ ਹੀ ਛੱਡਣਗੇ ਜਦੋਂ ਝੋਨੇ ਦੀ ਆਮਦਨ ਦੇ ਬਰਾਬਰ ਦੀ MSP ਉਹਨਾਂ ਨੂੰ ਕੇਂਦਰ ਸਰਕਾਰ ਦੂਸਰੀਆਂ ਫਸਲਾਂ ਜਿਹੜੀਆਂ ਸਾਉਣੀ ਦੇ ਉੱਤੇ, ਜਿਹਦੇ 'ਚ ਮੱਕੀ ਵੀ ਹੈ, ਜਿਹਦੇ 'ਚ ਮੂੰਗੀ ਵੀ ਹੈ, ਜਿਹਦੇ 'ਚ ਕਈ ਤਰ੍ਹਾਂ ਦੀਆਂ ਦਾਲਾਂ ਆ ਸਕਦੀਆਂ ਨੇ, ਜਿਹਦੇ 'ਚ ਕਈ ਤਰ੍ਹਾਂ ਦਾ ਹੋਰ ਫਸਲਾਂ ਕੀਤੀਆਂ ਜਾ ਸਕਦੀਆਂ, ਸਬਜ਼ੀਆਂ, ਫਲ, ਫਰੂਟ ਆਦਿ ਨੂੰ ਪ੍ਰਮੋਟ ਕੀਤਾ ਜਾ ਸਕਦਾ। ਸੋ ਅਗਰ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਇਹ ਟੇਕ ਅਪ ਕਰੇ ਕਿ ਪਹਿਲੇ ਸਾਲ ਜਿਹੜੀ ਇਕੱਲੇ ਝੋਨੇ ਦੀ 45,000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਹੈ, ਇਹਦੇ ਵਿੱਚੋਂ 50% ਕੱਟ ਡਾਊਨ ਕਰਕੇ ਸਾਉਣੀ ਦੀਆਂ ਹੋਰ ਫਸਲਾਂ ਦਿੱਤੀਆਂ ਜਾਣ, ਤਾਂ ਪਹਿਲੇ ਵਰੇ ਅਸੀਂ 50% ਝੋਨਾ ਘਟਾ ਸਕਦੇ ਹਾਂ, ਅਗਲੇ ਸਾਲ 25% ਹੋਰ ਘਟਾ ਸਕਦੇ ਹਾਂ, ਤੀਜੇ ਚੌਥੇ ਸਾਲ ਪੰਜਾਬ ਚੋਂ ਝੋਨਾ ਮੁਕਾ ਸਕਦੇ। ਜਿੱਦਣ ਝੋਨਾ ਘਟ ਗਿਆ ਪੰਜਾਬ ਦੇ ਵਿੱਚੋਂ ਬੀਜਣਾ, ਆਪਣੇ ਆਪ ਪੰਜਾਬ ਦਾ ਜਿਹੜਾ ਵਾਟਰ ਟੇਬਲ ਹੈ ਉਹ ਰੀਚਾਰਜ ਹੋ ਜਾਏਗਾ, ਕਿਉਂਕਿ ਇਸ ਵਕਤ 14.5 ਲੱਖ ਟਿਊਬਵੈੱਲ ਪੰਪ ਆਊਟ ਕਰ ਰਿਹਾ ਵਾ ਦਿਨ ਰਾਤ ਪਾਣੀ, ਔਰ 1 ਕਿਲੋ ਚੌਲ ਪੈਦਾ ਕਰਨ ਵਾਸਤੇ ਲਗਭਗ 4-5 ਹਜ਼ਾਰ ਲੀਟਰ ਪਾਣੀ ਜਿਹੜਾ ਲੱਗ ਰਿਹਾ, ਉਹਦੇ ਨਾਲ ਪੰਜਾਬ ਦੇ ਪਾਣੀ ਦੀ ਬੇਤਹਾਸ਼ਾ ਬਰਬਾਦੀ ਹੋ ਰਹੀ। ਮੈਂ ਉਮੀਦ ਕਰਦਾ ਕਿ ਪੰਜਾਬ ਸਰਕਾਰ ਗਵਰਨਮੈਂਟ ਆਫ ਇੰਡੀਆ ਦੇ ਨਾਲ ਇਸ ਨੂੰ ਵਾਰ ਫੁਟਿੰਗ ਤੇ ਲੈ ਕੇ ਤੇ ਪੰਜਾਬ ਦੇ ਵਿੱਚੋਂ ਝੋਨੇ ਦੀ ਫਸਲ ਤੋਂ ਖਹਿੜਾ ਛੁਡਾ ਕੇ, ਵਰਨਾ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਪੰਜਾਬ ਦੀ ਇਕਨੋਮੀ ਆ, ਉਹ ਆਲਰੇਡੀ ਪਹਿਲਾਂ ਰੂਇਨਡ ਹੈ। ਤੇ ਜਿਹੜਾ ਪਾਣੀ ਦੀ ਸਬਸਿਡੀ ਆ, ਕਿਉਂਕਿ ਇਹਦਾ ਬਿੱਲ ਲਗਾਤਾਰ ਵੱਧਦਾ ਜਾ ਰਿਹਾ। ਜਦੋਂ ਅਕਾਲੀ ਦਲ ਨੇ 97 'ਚ ਸ਼ੁਰੂ ਕੀਤਾ ਸੀਗਾ, ਉਦੋਂ ਮੈਨੂੰ ਲੱਗਦਾ 2.5-3 ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਸੀਗੀ। ਹੁਣ ਇਹ ਸਬਸਿਡੀ ਜਿਹੜੀ ਹੈ ਇਕੱਲੇ ਜ਼ਮੀਨਾਂ ਦੀ, ਇਹ ਮੈਨੂੰ ਲੱਗਦਾ 10,000 ਕਰੋੜ ਤੋਂ ਉੱਤੇ ਜਿਹੜਾ ਬਿਜਲੀ ਦੇ ਬਿੱਲਾਂ ਦੀ ਸਬਸਿਡੀ ਜਿਹੜੀ ਉਹ ਪਹੁੰਚ ਚੁੱਕੀ ਆ। ਇਸ ਲਈ ਇਸ ਨੂੰ ਉਹਨਾਂ ਨੂੰ ਵਾਰ ਫੁਟਿੰਗ ਤੇ ਲੈਣਾ ਚਾਹੀਦਾ। ਤੀਜੀ ਗੱਲ, ਪੰਜਾਬ ਦੇ ਵਿੱਚ ਤਿੰਨ ਚਾਰ ਫਸਲਾਂ ਦਾ ਨਿਰੰਤਰ ਖਰਾਬਾ ਹੋ ਚੁੱਕਾ ਵਾ। ਕਦੀ ਉਹਨੂੰ ਹੜ੍ਹ ਖਰਾਬ ਕਰ ਦਿੰਦੇ ਨੇ, ਕਦੀ ਉਹਨੂੰ ਗੜੇ ਖਰਾਬ ਕਰ ਦਿੰਦੇ ਨੇ, ਕਦੀ ਬੇਮੌਸਮੀ ਬਾਰਿਸ਼ ਖਰਾਬ ਕਰ ਦਿੰਦੀ, ਲੇਕਿਨ ਪੰਜਾਬ ਸਰਕਾਰ ਨੇ ਕਿਸੇ ਦਾ ਵੀ ਪ੍ਰੋਪਰ ਉਹਦਾ ਕੋਈ ਕੰਪਨਸੇਸ਼ਨ ਤੇ ਮੁਆਵਜ਼ਾ ਨਹੀਂ ਦੇ ਸਕੀ। ਗੱਲਾਂ ਚੀਫ ਮਿਨਿਸਟਰ ਜੋ ਚੁਟਕਲਿਆਂ ਦੀ ਗੱਲ ਕਰਦਾ ਕਿ ਬੱਕਰੀ ਦਾ ਵੀ ਦਊਂਗਾ, ਮੁਰਗੀ ਦਾ ਵੀ ਦਊਂਗਾ, ਆਂਡੇ ਦਾ ਵੀ ਦਊਂਗਾ, ਲੇਕਿਨ 2 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਤੇ ਉਹਨਾਂ ਨੂੰ ਢੁਕਵਾਂ ਮੁਆਵਜ਼ਾ ਨਹੀਂ ਦਿੱਤਾ ਗਿਆ। ਸਾਡਾ ਆਲ ਇੰਡੀਆ ਕਿਸਾਨ congress ਤੇ ਪੰਜਾਬ ਕਿਸਾਨ congress ਝੋਨੇ ਦੇ ਫਸਲ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਲਾਮਬੰਦ ਕਰਕੇ, ਆਪਣੀ ਜਥੇਬੰਦਕ ਢਾਂਚਾ ਬਣਾ ਕੇ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਆਣ ਕੇ ਐਜੀਟੇਟ ਕਰਾਂਗੇ ਔਰ ਅਸੀਂ ਜਾ ਕੇ ਪ੍ਰੋਟੈਸਟ ਲੌਂਚ ਕਰਾਂਗੇ ਤਾਂ ਕਿ ਪੰਜਾਬ ਸਰਕਾਰ ਜਿਹੜਾ ਵਾ ਉਹ ਢੁਕਵਾਂ ਮੁਆਵਜ਼ਾ। ਗੱਲਾਂ ਕਰਦੇ ਸੀ ਸਵਾਮੀਨਾਥਨ ਕਮੇਟੀ ਦੀਆਂ ਕਿ ਕੇਜਰੀਵਾਲ ਨੇ ਵਹਾਂ ਪਰ ਦੇ ਦਿਆ 20,000 ਰੁਪਇਆ ਪ੍ਰਤੀ ਏਕੜ, ਤੇ ਤੁਹਾਡਾ ਜਿਹੜੇ ਕੇਜਰੀਵਾਲ ਤੁਸੀਂ ਕਹਿੰਦੇ, ਹਾਲਾਂਕਿ ਉੱਥੇ ਦਿੱਲੀ ਰਕਬਾ ਹੀ ਕੋਈ ਨਹੀਂਗਾ। ਉਹ ਲੋਕਾਂ ਨੂੰ ਇੱਕ ਮੂਰਖ ਬਣਾਇਆ ਗਿਆ ਕਿ ਐਵੇਂ ਥੋੜੇ ਜਿਹੇ ਸੈਂਕੜੇ ਏਕੜ ਰਕਬੇ ਦਾ ਅਸੀਂ 20,000 ਰੁਪਏ ਦਿੱਤਾ ਤੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਪਵਾ ਲਈਆਂ। ਹੁਣ ਕਿੰਨਾ ਦਿੱਤਾ ਜਾ ਰਿਹਾ? 800 ਰੁਪਇਆ, ਉਹ ਵੀ ਚੁਣਿੰਦਾ ਲੋਕਾਂ ਨੂੰ, ਥੋੜ੍ਹਿਆਂ ਜਿਹਾ ਬੰਦਿਆਂ ਨੂੰ ਮਿਲਿਆ ਵਾ। ਉਹਦੇ ਚੋਂ ਵੀ ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਨੇ, ਪਟਵਾਰੀਆਂ ਨੇ ਤੇ ਤਹਿਸੀਲਦਾਰਾਂ ਨੇ ਪੈਸੇ ਖਾਦੇ ਨੇ। ਸੋ ਨਾ ਮਾਤਰ ਮੁਆਵਜ਼ਾ ਜਿਹੜਾ ਵਾ ਉਹ ਸਾਡੇ ਏਜੰਡੇ ਦੇ ਉੱਤੇ ਪੱਕਾ ਰਹੇਗਾ। ਇਸ ਦੇ ਨਾਲ ਨਾਲ ਮੈਂ ਜੋ ਸਾਡਾ ਗੰਨੇ ਦੇ ਮਿੱਲਾਂ ਦੀ ਅਦਾਇਗੀ ਬਕਾਇਆ ਰਹਿੰਦੀ ਹੈ, ਮੈਂ ਇਲੈਕਸ਼ਨ ਲੜ ਰਿਹਾ ਸੀ ਧੂਰੀ ਵਿੱਚ, ਹਲੇ ਵੀ ਤਕਰੀਬਨ ਤਕਰੀਬਨ 10 ਕਰੋੜ ਰੁਪਈਆ ਕਿਸਾਨਾਂ ਦਾ ਬਕਾਇਆ ਹੈ। ਕਪੂਰਥਲੇ ਦੀ, ਫਗਵਾੜੇ ਦੀ ਮਿੱਲ ਦਾ ਬਕਾਇਆ ਹੈ। ਮੇਰੇ ਨਾਲ ਸਰਦਾਰ ਅਮਰਜੀਤ ਸਿੰਘ ਨੇ, ਸਾਡੇ ਹੁਸ਼ਿਆਰਪੁਰ ਦੇ ਪ੍ਰੈਜ਼ੀਡੈਂਟ, ਉਹਨਾਂ ਨੇ ਦੱਸਿਆ ਕਿ ਮੁਕੇਰੀਆਂ ਤੇ ਦਸੂਆ ਦੀ ਸ਼ੂਗਰ ਮਿਲ ਦਾ ਵੀ ਬਹੁਤ ਬਕਾਇਆ ਵਾ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਇਸ਼ੂਜ਼ ਦੇ ਉੱਤੇ ਵੀ ਨਾਲ ਨਾਲ ਐਜੀਟੇਟ ਕਰਾਂਗੇ ਔਰ ਅਸੀਂ ਧਰਨੇ ਮਾਰਾਂਗੇ ਤੇ ਮਿੱਲ ਮਾਲਕਾਂ ਨੂੰ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਗੰਨੇ ਦੀਆਂ ਫਸਲਾਂ ਦਾ ਬਕਾਇਆ ਜਿਹੜਾ ਰਹਿੰਦਾ ਵਾ, ਏਰੀਅਰਸ ਨੇ ਕਿਸਾਨ ਦੇ, ਉਹ ਵੀ ਜਿਹੜੇ ਦਿੱਤੇ ਜਾਣ। ਇਹਦੇ ਨਾਲ ਨਾਲ ਜਿਹੜਾ ਆਪਣਾ ਹੈ ਪੰਜਾਬ ਦੇ ਕਿਸਾਨਾਂ ਦਾ ਜਿਹੜੇ ਹੋਰ ਇੰਪੋਰਟੈਂਟ ਬਰਨਿੰਗ ਇਸ਼ੂਜ਼, ਕਿਉਂਕਿ ਇਹ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੈ ਉਹ ਵੀ ਪੰਜਾਬ ਦੀ ਧਰਤੀ ਨੂੰ ਤਬਾਹ ਕਰ ਰਹੀ ਹੈ, ਉਹ ਕਿਸਾਨੀ ਨੂੰ ਤੇ ਖੇਤੀ ਨੂੰ ਤਬਾਹ ਕਰ ਰਹੀ ਹੈ। ਬਹੁਤ ਜਗ੍ਹਾ ਦੇ ਉੱਤੇ ਜਿਹੜੇ ਮਾਫੀਆ ਹੈ ਮਾਈਨਿੰਗ ਦਾ, ਉਹਨਾਂ ਨੇ ਜਾ ਕੇ 100-100 ਫੁੱਟ ਡੂੰਘੀ ਦਰਿਆਵਾਂ ਦੇ ਵਿੱਚ ਵੜ ਕੇ ਅੰਦਰ ਤੇ 50-50 ਫੁੱਟ, 100-100, 2-200 ਫੁੱਟ ਜਿਹੜੀ ਡੂੰਘੀ ਗੈਰ ਕਾਨੂੰਨੀ ਮਾਈਨਿੰਗ ਕੀਤੀ ਹੈ। ਮੈਂ ਆਪਣੇ ਸਾਰੇ ਜਥੇਬੰਦਕ ਢਾਂਚੇ ਨੂੰ ਕਿਹਾ ਵਾ ਕਿ ਪੰਜਾਬ ਦੇ ਵਿੱਚ ਇੱਕ ਨਿਗਾਹ ਰੱਖਣੀ ਆ ਤੁਸੀਂ, ਜਿੱਥੇ ਵੀ ਕਿਤੇ ਲੋੜ ਪਈ ਆਪਾਂ ਔਨ the spot visit ਕਰਕੇ ਜਿੱਥੇ ਵੀ ਗੈਰ ਕਾਨੂੰਨੀ ਮਾਈਨਿੰਗ ਮਾਫੀਆ, ਖਾਸ ਤੌਰ ਤੇ ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਮੁਕੇਰੀਆਂ ਤੱਕ ਜਿਹੜਾ ਕੰਢੀ ਦਾ ਇਲਾਕਾ ਸਾਡਾ ਦਰਿਆ ਪਹਾੜਾਂ ਦੇ ਨਾਲ ਨਾਲ, ਇੱਥੇ ਬਹੁਤ ਵੱਡੇ ਪੱਧਰ ਤੇ ਉੱਤੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ, ਪਲੱਸ ਦਰਿਆਵਾਂ ਦੇ ਵਿੱਚ ਚਾਹੇ ਉਹ ਬਿਆਸ ਦਰਿਆ ਹੈ ਤੇ ਚਾਹੇ ਸਤਲੁਜ ਦਰਿਆ ਹੈ, ਇਹਦੇ ਵਿੱਚ ਵੀ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੈ ਉਹਦਾ ਵੀ ਅਸੀਂ ਕਰਾਂਗੇ। ਪਰਸੋਂ ਭਗਵੰਤ ਮਾਨ ਲਹਿਰੇ ਗਿਆ ਤੇ ਘੱਗਰ ਦੀ ਸਫਾਈ ਕਰਾਉਣ ਵਾਸਤੇ ਨਾਲ ਆਪਣੀ ਮੀਡੀਆ ਟੀਮ ਲੈ ਗਏ, ਫੋਟੋਆਂ ਖਿਚਾਉਣ ਵਾਸਤੇ, ਵੀਡੀਓ ਬਣਾਉਣ ਵਾਸਤੇ ਪੁਲ ਤੇ ਖੜ ਗਏ, ਥੱਲੇ ਲਾਤੀਆਂ ਮਸ਼ੀਨਾਂ ਜੀਸੀਬੀ ਤੇ ਪੋਕਲੇਨਸ ਕਿ ਸਫਾਈ ਅਸੀਂ ਕਰਨੀ ਸ਼ੁਰੂ ਕਰ ਦਿੱਤੀ ਹੈ। ਭਗਵੰਤ ਮਾਨ ਵਾਲੀ ਗੱਡੀ 'ਚ ਬਾਹਰ ਬੈਠਾ ਵਾ ਤੇ ਉਹਨਾਂ ਨੇ ਪੋਕਲੇਨਾਂ ਤੇ ਜਿਹੜੀਆਂ ਮਸ਼ੀਨਾਂ ਜੀਸੀਬੀ ਉਹ ਪਹਿਲਾਂ ਹੀ ਟਰੱਕਾਂ ਤੇ ਚੜਾ ਕੇ ਤੇ ਗਾਇਬ ਹੋ ਗਏ ਬਿਲਕੁਲ। ਸੋ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਵਾਂ ਕਿ ਬਹੁਤ ਹੋ ਗਿਆ ਸਟੇਜ ਦੀ ਕਲਾਕਾਰੀ, ਇਹ ਹੈ ਸਟੇਟ, ਕਿਰਪਾ ਕਰਕੇ ਇਹਨੂੰ ਸਟੇਟ ਦੀ ਤਰ੍ਹਾਂ ਰਨ ਕਰੋ। ਤੁਸੀਂ ਹੁਣ ਚੁਟਕਲੇਬਾਜ਼ ਤੇ ਕਿਕਲੀਬਾਜ਼ ਨਹੀਂ, ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਹੋ। ਕਿਰਪਾ ਕਰਕੇ ਆ ਜਿਹੜੀਆਂ ਕਿਕਲੀਆਂ ਤੇ ਗੀਤ ਗਾਣੇ ਤੇ ਆ ਚੁਟਕਲੇ ਤੇ ਝੇਡਾਂ ਤੇ ਝੂਠੇ ਪਰਚੇ ਇਹ ਬੰਦ ਕੀਤੇ ਜਾਣ ਔਰ ਜਿਹੜੇ ਕਿਸਾਨਾਂ ਦੇ ਤੇ ਪੰਜਾਬ ਦੇ ਬਰਨਿੰਗ ਇਸ਼ੂਜ਼ ਨੇ ਉਹਨਾਂ ਨੂੰ ਟਾਰਗੇਟ ਕਰਕੇ ਤੇ ਉਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਤਰ੍ਹਾਂ ਦੇ ਕਿਸਾਨਾਂ ਦੇ ਹੋਰ ਬਹੁਤ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਨੇ ਪਿਛਲੇ 2 ਸਾਲ ਵਿੱਚ ਕਦੀ ਏਜੰਡੇ ਤੇ ਨਹੀਂ ਲੈ ਕੇ ਆਏ, ਬਲਕਿ I would say that there is no agriculture policy in Punjab at all. ਤੁਸੀਂ ਬਜਟ ਦੇ ਫਿਗਰਸ ਕੱਢ ਲਓ, ਸਾਡਾ 1.5 ਲੱਖ ਕਰੋੜ ਰੁਪਏ ਦਾ ਬਜਟ ਸੀਗਾ ਆ ਜਿਹੜਾ ਲੰਘ ਕੇ ਗਿਆ ਵਾ ਪੰਜਾਬ ਦਾ। ਇਹਦੇ ਚੋਂ ਜਿਹੜੀ ਐਗਰੀਕਲਚਰ ਸੈਕਟਰ ਦੀ ਐਲੋਕੇਸ਼ਨ ਹੈ ਉਹ ਇੰਨੀ ਘੱਟ ਤੇ ਇੰਨੀ ਛੋਟੀ ਸੀ ਕਿ ਉਹ ਸ਼ਾਇਦ 13,000 ਕਰੋੜ ਰੁਪਏ ਦੀ ਬਜਟ ਐਲੋਕੇਸ਼ਨ ਹੈ। ਦੇਖਣ ਨੂੰ ਐਂ ਲੱਗਦਾ ਜਿੱਦਾਂ 8-9% ਐਲੋਕੇਸ਼ਨ ਐਗਰੀਕਲਚਰ ਦੀ ਹੈਗੀ, ਪਰ ਉਹਦੇ ਚੋਂ ਜੇ ਆਪਾਂ 8-9 ਹਜ਼ਾਰ ਕਰੋੜ ਰੁਪਈਆ ਬਿਜਲੀ ਦਾ ਸਬਸਿਡੀ ਦਾ ਬਿੱਲ ਕੱਢ ਦਈਏ ਤੇ 3500 4000 ਕਰੋੜ ਰੁਪਏ ਦੀ ਰਹਿ ਗਈ ਐਗਰੀਕਲਚਰ ਸੈਕਟਰ ਨੂੰ allocation, which is only about 2 ਪੈਸੇ। ਕੁੱਲ ਟੋਟਲ ਪੰਜਾਬ ਦੇ ਬਜਟ ਦਾ 2 ਪੈਸਾ ਐਗਰੀਕਲਚਰ, ਜਿਹੜਾ ਕਿ ਸਭ ਤੋਂ ਵੱਡਾ ਕਿੱਤਾ ਪੰਜਾਬ ਦਾ, ਜਿਹਦੇ ਤੇ ਲੱਖਾਂ ਤੇ ਕਰੋੜਾਂ ਜਿਹੜੇ ਲੋਕ ਨੇ ਉਹ ਮੁਨੱਸਰ ਨੇ, ਉਹ ਸਾਰਾ ਜਿਹੜਾ ਮਸਲਾ ਹੈ ਉਹ ਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਚੱਕਾਂਗੇ ਵੀ 3500 4000 ਕਰੋੜ ਵਿੱਚ ਕਿਹੜੀ ਰਿਸਰਚ ਹੋ ਜਾਊਗੀ, ਕਿਹੜੇ ਨਵੇਂ ਬੀਜ ਆ ਜਾਣਗੇ, ਕਿਹੜੀ ਮੱਕੀ ਤੇ ਮੂੰਗੀ ਤੇ ਐਮਐਸਪੀ ਦਿੱਤੀ ਜਾਊਗੀ। ਇਸ ਕਰਕੇ ਇਹ ਹਾਰਡ ਰਿਐਲਿਟੀਜ਼ ਪੰਜਾਬ ਦੀਆਂ ਜਿਹੜੀਆਂ ਉਹਨੂੰ ਪੰਜਾਬ ਸਰਕਾਰ ਨੂੰ ਮੰਨਣਾ ਚਾਹੀਦਾ, ਪਹਿਲਾਂ ਸਵੀਕਾਰ ਕਰਨਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਆਹ ਮੁਸ਼ਕਲਾਤ ਹਨ ਔਰ ਅਸੀਂ ਇਹਦੇ ਵਾਸਤੇ ਸੱਦਾ ਦਿੰਦੇ ਹਾਂ ਕਿ ਆਓ ਸਾਰੇ ਆਪਣੇ ਸਿਰ ਜੋੜ ਕੇ ਆਪਾਂ ਇਸ ਮਸਲੇ ਨੂੰ ਹੱਲ ਕਰਨ ਦੀ। ਕਿਤੇ ਕਿਸੇ ਨੇ ਕੁਝ ਨਹੀਂ ਕਰ ਸਕਿਆ। ਨਸ਼ਿਆਂ ਨਾਲ ਮੇਰਾ ਖਿਆਲ ਹੈ ਪਿਛਲੇ 15 ਦਿਨਾਂ ਵਿੱਚ ਜਿੰਨੀਆਂ ਮੌਤਾਂ ਪੰਜਾਬ ਦੇ ਵਿੱਚ ਹੋਈਆਂ, ਇੰਨੀਆਂ ਸ਼ਾਇਦ ਪੰਜਾਬ ਦੇ ਵਿੱਚ ਕਦੀ ਵੀ ਨਹੀਂ ਹੋਈਆਂ। ਮੋਗੇ ਦੇ ਐਵੇਂ ਦੋ ਚਾਰ ਪਿੰਡਾਂ ਦੇ ਵਿੱਚ ਹੀ ਮੇਰਾ ਖਿਆਲ ਆ 12-15 ਮੌਤਾਂ ਹੇਠ ਉੱਤੇ ਹੋ ਗਈਆਂ। ਕੋਈ ਦਿਨ ਨਹੀਂ ਜਾਂਦਾ ਜਿੱਦਣ ਨਸ਼ੇ ਦੇ ਨਾਲ ਮੌਤ ਨਹੀਂ ਹੋ ਰਹੀ। ਲੇਕਿਨ ਇਹ ਜਿਹੜੇ ਕਹਿੰਦੇ ਸੀ ਅਸੀਂ 6 ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਅੱਜ ਸਾਰੇ ਪੁਲਿਸ ਵਾਲਿਆਂ ਨੂੰ ਦੇ ਕੇ ਹਦਾਇਤਾਂ ਕਿ ਪਰਚੇ ਦਰਜ ਕਰ ਦਿਓ। ਪਰਚਾ ਹੱਲ ਨਹੀਂਗਾ ਨਸ਼ੇ ਦਾ, ਡਰੱਗਸ ਦਾ ਵਪਾਰ ਕਰਨ ਵਾਸਤੇ। ਉਹ ਤਾਂ ਜੇਲ੍ਹਾਂ ਭਰੀਆਂ ਪਈਆਂ ਨੇ ਐਨਡੀਪੀਐਸ ਪਰਚਿਆਂ ਦੇ ਨਾਲ, ਪਰ ਡਰੱਗਸ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਏ ਨੇ। Drugs are directly connected with the agrarian economy of Punjab. Punjab ਦੀ ਖੇਤੀ ਦੀ ਵਿਵਸਥਾ ਦੇ ਨਾਲ ਕਨੈਕਟਡ ਨਸ਼ੇ ਨੇ। ਜਦ ਤੱਕ ਤੁਸੀਂ ਖੇਤੀ ਦੀ ਵਿਵਸਥਾ ਠੀਕ ਨਹੀਂ ਕਰੋਗੇ, ਪੰਜਾਬ ਦੇ ਪੇਂਡੂ ਤਬਕੇ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਤੁਸੀਂ ਨਹੀਂ ਹਟਾ ਸਕਦੇ। ਪੰਜਾਬ ਦੇ ਵਿੱਚ ਜਦ ਤੱਕ ਇੰਡਸਟਰੀਅਲ ਸੈਕਟਰ ਵਿੱਚ, ਪ੍ਰਾਈਵੇਟ ਸੈਕਟਰ ਵਿੱਚ, ਗਵਰਨਮੈਂਟ ਸੈਕਟਰ ਵਿੱਚ ਨੌਕਰੀਆਂ ਨਹੀਂ ਪੈਦਾ ਕਰੋਗੇ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਨਹੀਂ ਦੇ ਸਕਦੇ। ਪੰਜਾਬ ਦੇ ਬੱਚੇ ਜਿਹੜੇ ਨੇ ਨਸ਼ੇ ਵਾਲੇ ਪਾਸੇ ਨੂੰ ਜਾ ਰਹੇ ਨੇ। ਬਹੁਤ ਸਾਰੇ ਬੱਚੇ ਵਿਦੇਸ਼ਾਂ ਨੂੰ ਛੱਡ ਕੇ ਇਸ ਪੰਜਾਬ ਨੂੰ ਚਲੇ ਗਏ ਨੇ। ਇਸ ਕਰਕੇ ਨਸ਼ੇ ਦੇ ਉੱਤੇ ਵੀ ਪੰਜਾਬ ਸਰਕਾਰ ਮੁਕੰਮਲ ਤੌਰ ਤੇ ਫੇਲ ਹੈ। ਤਾਂ ਮੈਂ ਮੀਡੀਆ ਦਾ ਔਰ ਆਪਣੇ ਸਾਰੀ ਇਕਾਈ ਦਾ ਧੰਨਵਾਦ ਕਰਦਾ ਵਾਂ ਔਰ ਅਸੀਂ ਝੋਨੇ ਦੀ ਫਸਲ ਤੋਂ ਬਾਅਦ ਔਨ the ground activity ਸ਼ੁਰੂ ਕਰਨ ਵਾਸਤੇ ਲਾਮਬੰਦ ਆਪਣੇ ਆਪ ਨੂੰ ਕਰਨ ਜਾ ਰਹੇ ਹਾਂ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਖਹਿਰਾ ਸਾਹਿਬ, ਤੁਸੀਂ ਪਾਣੀ ਦੇ ਮੁੱਦੇ ਤੇ ਵੀ ਬੋਲੇ ਹੋ। ਤੁਹਾਡੇ ਹੀ ਜਿਹੜੇ ਸਾਥੀ ਨੇ ਹਰਿਆਣਾ ਤੋਂ, ਭੁਪਿੰਦਰ ਸਿੰਘ ਹੁੱਡਾ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਐਸਵਾਈਐਲ ਦਾ ਪਾਣੀ ਜਿਹੜਾ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਅਨੁਸਾਰ ਛੱਡ ਦੇਣਾ ਚਾਹੀਦਾ। ਤੁਹਾਡਾ ਕੀ ਕਹਿਣਾ?
ਨਹੀਂ, ਇਹਦੇ 'ਚ ਤਾਂ ਅੰਡਰਸਟੂਡ ਹੈ ਜੀ, ਇਹ ਅੱਜ ਦਾ ਸਟੈਂਡ ਨਹੀਂ ਹੈ। ਹਰਿਆਣਾ ਆਪਣੇ ਥਾਂ ਦੇ ਉੱਤੇ ਆਪਣੀ ਗੱਲ ਕਹਿ ਸਕਦਾ, ਪਰ ਪੰਜਾਬ ਦੀ congress ਪਾਰਟੀ ਔਰ ਪੰਜਾਬ ਦੀ ਜਿਹੜੀਆਂ ਅਸੀਂ ਲੋਕ ਨੇ, ਅਸੀਂ 100% ਐਸਵਾਈਐਲ ਦੇ ਉਲਟ ਖੜੇ ਹਾਂ ਔਰ ਹਰਗਿਜ਼ ਐਸਵਾਈਐਲ ਨਹੀਂ ਬਣ ਸਕੇਗਾ, ਚਾਹੇ ਕਿੱਡੇ ਹੀ ਕਾਨੂੰਨੀ ਫੈਸਲੇ ਲੈ ਆਉਣ, ਜਿੰਨਾ ਮਰਜ਼ੀ ਚਾਰਾਜੋਈ ਕਰ ਲੈਣ। ਔਰ ਮੈਂ ਬਲਕਿ ਇੱਥੇ ਕਹਿਣਾ ਚਾਹੁੰਦਾ, ਦੁਬਾਰਾ ਰਿਪੀਟ ਕਰ ਦਿੰਦਾ ਕਿ ਭਗਵੰਤ ਮਾਨ ਨੇ ਦੱਸੇ ਕਿ ਜਿਹੜਾ ਨਹਿਰੀ ਪਟਵਾਰੀਆਂ ਤੇ ਪ੍ਰੈਸ਼ਰਾਈਜ਼ ਕਰਕੇ 100% ਸਾਰੇ ਪੰਜਾਬ ਦੇ ਖੇਤਾਂ ਨੂੰ ਖਾਲਾਂ ਰਾਹੀਂ ਪਾਣੀ ਪਹੁੰਚ ਰਿਹਾ, ਇਹ ਰਿਪੋਰਟ ਕਿਉਂ ਤਿਆਰ ਕਰਵਾ ਰਿਹਾ ਵਾ? ਕੀ ਇਸ ਰਿਪੋਰਟ ਦੇ ਨਾਲ ਪਰਲੇ ਪਾਸੇ ਹਰਿਆਣਾ ਦੀ ਸਰਕਾਰ ਸੁਪਰੀਮ ਕੋਰਟ ਵਿੱਚ ਜਾ ਕੇ ਨਹੀਂ ਕਹੇਗੀ ਕਿ ਪੰਜਾਬ ਨੂੰ ਤਾਂ ਦਰਿਆਵਾਂ ਦੇ ਪਾਣੀ ਦੀ ਲੋੜ ਹੀ ਨਹੀਂ ਗੀ ਜੀ, ਇਹਨਾਂ ਦਾ ਤਾਂ ਪਾਣੀ ਮੁਕੰਮਲ ਹੋ ਚੁੱਕਾ? ਬਲਕਿ 6 ਲੱਖ ਏਕੜ ਏਰੀਆ ਅਨਕਮਾਂਡ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ। 6 ਲੱਖ ਏਕੜ ਇਹ ਕਹਿਤਾ ਕਿ ਇੱਥੇ ਹੁਣ ਖੇਤੀ ਨਹੀਂ ਹੋ ਰਹੀ ਕਿਉਂਕਿ ਇੱਥੇ ਵਸੋਂ ਆ ਗਈ ਆ, ਇਸ ਕਰਕੇ ਇਹਨੂੰ ਖੇਤੀ ਇਰੀਗੇਸ਼ਨ ਦੇ ਵਿੱਚੋਂ ਕੱਢ ਲਿਓ। ਉਹਦੇ ਨਾਲ ਤਾਂ ਪਾਣੀ ਦੀ ਡਿਮਾਂਡ ਸਾਡੀ ਹੋਰ ਵੀ ਕਾਗਜ਼ਾਂ 'ਚ ਘਟਾਈ ਨਜ਼ਰ ਆ ਰਹੀ। ਇਹ ਬਹੁਤ ਵੱਡੀ ਕਨਸਪੀਰੇਸੀ ਦੇ ਤਹਿਤ ਕੀਤਾ ਜਾ ਰਿਹਾ ਹੈ। ਕੇਜਰੀਵਾਲ, ਰਾਘਵ ਚੱਢਾ, ਇਹ ਕੌਣ ਕਰਾ ਰਿਹਾ? ਇਹ ਭਗਵੰਤ ਮਾਨ ਨੂੰ ਇਸ ਵਾਰ ਦੱਸਣਾ ਚਾਹੀਦਾ। ਐਸਵਾਈਐਲ ਦੇ ਉੱਤੇ ਸਾਡਾ ਸਟੈਂਡ ਜਿਹੜਾ ਉਹ ਕ੍ਰਿਸਟਲ ਕਲੀਅਰ। ਐਂਡ ਐ ਤਾਂ ਫਿਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਸੀ ਜਿਹੜਾ, ਕੀ ਨਾਮ, ਵਿਜੇਂਦਰ ਗੁਪਤਾ, ਉਹ ਕਹਿੰਦਾ ਸੀਗਾ ਕਿ ਅਸੀਂ ਐਸਵਾਈਐਲ ਦਾ ਪਾਣੀ ਹਰ ਘਰ ਤੱਕ ਬੂੰਦ ਬੂੰਦ ਪਹੁੰਚਾਵਾਂਗੇ। So what Haryana leaders are saying has no relevance with what we are doing. ਅਸੀਂ ਉਸ ਨੂੰ ਕੱਟੜ ਤਰੀਕੇ ਨਾਲ ਵਿਰੋਧ ਕਰਦੇ ਹਾਂ।
खैरा साहब, अरविंद केजरीवाल जी को जमानत मिली थी लोअर कोर्ट से, फिर बाहर आने की भी तैयारी थी, हाई कोर्ट ने फिर उसके ऊपर इंटरिम स्टे लगा दिया। कैसे देख रहे हैं सारी?
केजरीवाल साहब के बारे में तो यही बोलूंगा कि वो एक बड़ा पुराना है कहावत है कि जो बीजोगे वही आप काटोगे।
तो अब इन्होंने punjab में बहुत सारा अन्याय किया पुलिस का दुरुपयोग करके। उन्होंने बहुत सारे झूठे केसेस दर्ज किए, मेरे ऊपर एनडीपीएस का केस झूठा दर्ज किया, मेरे को 4 महीने जेल में रखा और 4 जनवरी 2024 को जब मेरी बेल हो रही थी, इन्होंने सुबह 2 बजे सुभानपुर पुलिस स्टेशन में एक और केस दर्ज करके मेरे को जेल में दोबारा रहने पर मजबूर किया। जैसे मैंने पहले बोला कि क्या बोलते हैं कि ईश्वर और कुदरत बहुत बेअंत हैं, उनके इंसाफ में देर हो सकती है, अंधेर नहीं हो सकता। तो वो बिल्कुल केजरीवाल के साथ वही बात जो मेरे साथ की उन्होंने बदलाखोरी की, उनको झेलनी पड़ी। आज से 2 दिन पहले जब निचली अदालत ने उनको जमानत दे दी तो आम आदमी पार्टी के जो कार्यकर्ता और उनके लीडर वो पूरा जश्न मनाने की तैयारी में थे, लड्डू बनवा लिए, बांटने की तैयारी में थे, लड्डू यहां तक ले आए तो लड्डू नीचे डालना पड़ा क्योंकि अगले दिन हाई कोर्ट ने उनकी जमानत पर रोक लगा दी। तो मेरा इस पर ये मैं कहना चाहता हूं, इसका एक लेसन है इस कहावत का, और ये जो उन्होंने हमारे साथ किया, punjab में किया, अकेले मेरे साथ नहीं, बहुत सारे एक्टिविस्ट और बहुत सारे लोगों के, हमारे नौजवानों के ऊपर एनएसए लगा करके उनको डिब्रूगढ़ जेल में रखा, एक साल पूरा हुआ तो एनएसए और दोबारा रिपीट कर दी। ये उसी का हशर उनको खमियाजा भुगतना पड़ रहा है। और कुदरत ने बिल्कुल केजरीवाल के साथ वही किया जो punjab में भगवंत मान और केजरीवाल अपने सियासी विरोधियों के खिलाफ या भाई अमृतपाल के साथियों के खिलाफ एनएसए लगा के करते हैं। लेकिन इन सब मुद्दों के बावजूद मैं फिर भी खुले दिल से ये कामना करता हूं कि केजरीवाल की जल्दी जमानत हो जाए ताकि उनके घर में भी कोई छोटा मोटा लड्डू मुंह में चला जाए।
Khaira ਸਾਹਿਬ, punjab ਦੇ ਵਿੱਚ ਡਰੱਗਸ ਦੀ ਕਾਫੀ ਅਹਿਮ ਭੂਮਿਕਾ ਚੱਲ ਰਿਹਾ। ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ 10,000 ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਮੁੱਖ ਮੰਤਰੀ ਵੱਲੋਂ ਇਹ ਕਹਿ ਕੇ ਕੀਤੇ ਗਏ ਸੀ ਕਿ ਡਰੱਗਸ ਦੇ ਲੱਕ ਤੋੜਨ ਵਾਸਤੇ ਇਹ ਉਪਰਾਲੇ ਕੀਤੇ ਨੇ। ਦੂਸਰੇ ਪਾਸੇ ਡੀਜੀਪੀ punjab ਵੱਲੋਂ ਇਹ ਕਿਹਾ ਗਿਆ ਕਿ ਇਹ ਰੂਟੀਨ ਐਕਸਰਸਾਈਜ਼ ਹੈ, ਕੋਈ ਡਰੱਗਸ ਦੇ ਮੁੱਦੇ ਨੂੰ ਲੈ ਕੇ ਤਬਾਦਲੇ ਨਹੀਂ ਹੋਏ।
ਦੇਖੋ, ਗੱਲ ਇਹ ਹੈ ਕਿ ਪੁਲਿਸ ਦਾ 10,000 ਮੁਲਾਜ਼ਮ ਇਧਰੋਂ ਚੱਕ ਕੇ ਇੱਧਰ ਕਰਤਾ, ਇੱਧਰਲਾ ਚੱਕ ਕੇ ਉੱਧਰ ਕਰਤਾ, ਬਟ ਜਿਹੜਾ ਵਰਕ ਕਲਚਰ ਤਾਂ ਪੁਲਿਸ ਦਾ ਉਹੀ ਆ। ਜਿਹੜਾ ਆਦਮੀ ਇੱਥੇ ਬੇਈਮਾਨੀ ਕਰਦਾ ਜਾਂ ਕਰਪਸ਼ਨ ਕਰਦਾ ਜਾਂ ਡਰੱਗਸ ਨੂੰ ਕੰਟਰੋਲ ਨਹੀਂ ਕਰ ਸਕਦਾ, ਉਹ ਇੱਥੇ ਜਾ ਕੇ ਕਿੱਦਾਂ ਕੰਟਰੋਲ ਕਰ ਲਵੇਗਾ? ਸਵਾਲ ਤਾਂ ਮਾਨਸਿਕਤਾ ਜਦ ਤੱਕ ਪੁਲਿਸ ਫੋਰਸ ਦੀ ਨਹੀਂ ਬਦਲੀ ਜਾਂਦੀ। ਇਹ ਜਿਹੜਾ ਪੁਲਿਸ ਫੋਰਸ ਨੂੰ ਇੱਕ ਨਿੱਜੀ ਫੌਜ ਦੀ ਤਰ੍ਹਾਂ ਵਰਤਿਆ ਜਾ ਰਿਹਾ ਥੱਲੜੇ ਥਾਣਿਆਂ ਤੱਕ, ਜਿਹੜੇ ਲੋਕਾਂ ਦੇ ਅਸਲੀ ਕੰਮ ਆ ਉਹ ਪਰੇ ਕਰ ਦਿੱਤੇ ਨੇ, ਜਿਹੜੇ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ, ਚੋਰੀਆਂ ਰੋਕਣ ਵਾਲੇ, ਡਰੱਗਸ ਰੋਕਣ ਵਾਲੇ, ਕ੍ਰਾਈਮ ਰੋਕਣ ਵਾਲੇ, ਗੈਂਗਸਟਰ ਰੋਕਣ ਵਾਲੇ, ਤੇ ਉਹਨਾਂ ਤੋਂ ਹੁਣ ਸਾਰਾ ਕੰਮ ਥਾਣਿਆਂ 'ਚ ਮੁਨਸ਼ੀ ਤੋਂ ਲੈ ਕੇ ਉੱਤੇ ਤੱਕ ਆਹ ਝੂਠੇ ਪਰਚਿਆਂ ਦਾ ਦਰਜ ਕਰਾਇਆ ਜਾ ਰਿਹਾ। ਇਸ ਲਈ ਡੀਜੀਪੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਪਲੀਜ਼ ਆਮ ਆਦਮੀ ਪਾਰਟੀ ਦੇ ਰੰਗ ਵਿੱਚ ਨਾ ਰੰਗੋ।
ਪਰਸੋਂ ਚੌਥ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਚੀਫ ਮਿਨਿਸਟਰ ਨਾਲ ਬੈਠ ਕੇ, ਉਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਬੈਨਰ ਲੱਗਿਆ ਹੋਇਆ ਵਾ। ਕੀ ਗੌਰਵ ਯਾਦਵ ਮੈਨੂੰ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਕਿ ਉਹ ਇਕੱਲੇ ਆਮ ਆਦਮੀ ਪਾਰਟੀ ਦੇ ਡੀਜੀਪੀ ਨੇ ਕਿ ਪੰਜਾਬ ਦੇ ਡੀਜੀਪੀ ਨੇ? ਇਸ ਲਈ ਜੋ ਵੀ ਇਹਨਾਂ ਦੀ, what should I say, superficial exercise ਹੈ, ਉਹ ਸਿਰਫ ਲੋਕ ਦਿਖਾਵਾ ਵਾ। ਅਸਲ ਵਿੱਚ ਪੰਜਾਬ ਸਰਕਾਰ ਨਸ਼ੇ ਦੇ ਮੁੱਦੇ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ, ਇਨਕੰਪੀਟੈਂਟ ਹੈ, ਕੈਨੋਟ ਕੰਟਰੋਲ ਡਰੱਗਸ ਔਰ ਡਰੱਗ ਮਾਫੀਆ ਫ੍ਰੀ ਰਨ ਕਰ ਰਹੇ ਨੇ ਪੰਜਾਬ ਦੇ ਵਿੱਚ।
Sir, there is a pro tem speaker appointed by BJP party. The Congress is continuously raising their hand.
I can only say, like Jairam Ramesh has said, that there is a tradition that whenever there is a pro tem speaker appointed in the Lok Sabha, the senior most member is selected for that purpose. And the senior most purpose is from the Congress party. He is a 9-term MP. Mr. Jairam Ramesh, our media in charge, has named that person. And I think that BJP should not break traditions only for political partisan reasons. They should allow the pro tem speaker to be appointed, the person who's the senior most, the Congress member parliament who's a 9-term MP, and he should administer the oath to the newly elected MPs in the Lok Sabha.
But Kiren Rijiju is saying that Congress, during the Congress tenure, this has happened several times. Not the only the experience was counted, it was all selected by the Congress party in 2004 also and even before that also. Kiren Rijiju.
So then what difference is the BJP making in this country? They've always been saying we are a party with a difference. If they are also going to break traditions and appoint people who are junior, that only gives a very bad taste in democracy of this country. So I would again reiterate and support my colleague Jairam Ramesh's argument that the senior most member of the Congress party, who is a 9-term MP, should be appointed as the pro tem speaker. ਧੰਨਵਾਦ ਜੀ।
ਚਾਹ ਪੀ ਕੇ ਜਾਇਓ ਸਾਰੇ। ਮਨਪ੍ਰੀਤ, ਇਹਨਾਂ ਨੂੰ ਚਾਹ ਪਿਆ ਦੇਣ।
ਆਪਾਂ ਨਾ ਇੱਕ ਚਿੱਠੀਆਂ ਇੱਥੇ ਵੀ ਦੇ ਸਕਦੇ ਸੀ ਨਾ ਯਾਰ।
ਇੱਥੇ ਵੀ ਦੇ ਸਕਦੇ, ਮੰਗਾ ਲੈਂਦੇ।
ਇੱਕ ਮਿੰਟ, ਸਾਡੇ ਨਾ ਇੱਕ ਲੈਟਰਸ ਜਾਂ ਉੱਥੇ ਦੇ ਦੇ ਆਪਾਂ ਆਪਣੇ ਕੋਲ ਜਾ ਕੇ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ ਯਾਰ। ਇੱਥੇ ਦੇ ਦਿੰਦੇ ਸਾਰੇ ਲੱਗੇ, ਇੱਥੇ ਦੇ ਇੱਥੇ ਫੜਾ ਦਿੰਦੇ, ਹੁਣੇ ਫੜਾ ਦਿੰਦੇ, ਹੁਣੇ ਫੜਾ ਹੁਣੇ।